ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵੀਰਮ ਤੇ ਤਹਿਸੀਲ ਮਜੀਠਾ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਜਾਂਦਾ ਸੱਜਣੋ। ਤੇ ਵੀਰਮ ਨਗਰ ਦੇ ਵਿੱਚੋਂ ਤੁਹਾਨੂੰ ਚਾਰ ਐਨੀਮਲ ਵਿਕਰੀ ਵਾਲੇ ਵਿਖਾਉਣ ਲੱਗੇ ਆ ਵੀਡੀਓ ਦੇ ਵਿੱਚ ਕਵਰ ਕਰਕੇ। ਤਿੰਨ ਵਹਿੜਾਂ ਗਾਵਾਂ ਤੇ ਇੱਕ ਸੱਜਣੋ ਝੋਟੀ ਖੜੀ ਅੰਦਰ, ਉਹ ਵੀ ਤੁਹਾਨੂੰ ਕੇਰਾਂ ਕੈਮਰੇ ਤੇ ਕਰ ਦਈਏ। ਆਹ ਦੇਖਿਓ ਕਿੰਨੇ ਟਾਈਮ ਦੀ ਸੂਈ ਆ, ਸਾਰਾ ਲੇਖਾ ਜੋਖਾ ਮਾਲਕ ਨਾਲ ਕਰ ਲਾਂਗੇ। ਤੇ ਜਿਹੜਾ ਵੀ ਪਸ਼ੂ ਸੱਜਣੋ ਪਸੰਦ ਆ ਜਾਂਦਾ, ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਮੇਰਾ ਮੰਨਣਾ ਕਿ ਪਲੂਣ ਝੋਟੀ ਸੂਈ ਹੋਊਗੀ, ਥਣ ਥੁਣ ਚੰਗਾ। ਬਾਕੀ ਆਪਾਂ ਸਾਰੀ ਜਿਹੜੀ ਜਾਣਕਾਰੀ ਆ ਮਾਲਕ ਤੋਂ ਲੈਨੇ ਆ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ ਤੇ ਕਰਕੇ ਤਸੱਲੀ ਕਰਿਓ ਖਰੀਦਦਾਰੀ। ਹਾਂ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਹੋਰ ਸੁਣਾ ਮੇਰਾ ਭਰਾ, ਚੜ੍ਹਦੀ ਕਲਾ ਨਾ?
ਠੀਕ ਠਾਕ, ਵਧੀਆ ਵਧੀਆ, ਚੜ੍ਹਦੀ ਕਲਾ ਜੀ।
ਆਪਣਾ ਐਡਰੈਸ ਤੇ ਨਾਮ ਵੀਰੇ?
ਐਡਰੈਸ ਆਪਣੇ ਸ਼ਹਿਰਾਂ ਨੂੰ ਮਜੀਠਾ ਪੈਂਦਾ, ਜ਼ਿਲ੍ਹਾ ਅੰਮ੍ਰਿਤਸਰ ਤੇ ਪਿੰਡ ਵੀਰਮ, ਤੇ ਫੋਨ ਨੰਬਰ ਇਕਿਆਸੀ ਅਠਾਨਵੇਂ ਡਬਲ ਜ਼ੀਰੋ ਚੌਵੀ ਉੱਨੀ, ਨਾਮ ਆਕਾਸ਼ਦੀਪ ਸਿੰਘ।
ਆਕਾਸ਼ਦੀਪ, ਵੀਰਮ ਨਗਰ ਆਪਣਾ।
ਹਾਂਜੀ, ਵੀਰਮ ਨਗਰ।
ਠੀਕ ਆ। ਤੇ ਆਹ ਝੋਟੀ ਦਾ ਸੂਆ ਕਿਹੜਾ?
ਇਹ ਪਹਿਲਾ ਸੂਆ ਜੀ, ਸੂਈ।
ਪਲੂਣ ਹੀ ਸੂਈ ਆ ਹਨਾ?
ਹਾਂਜੀ,
ਠੀਕ ਆ। ਕਿੰਨੇ ਟਾਈਮ ਦੀ ਸੂਈ ਤੇ ਕਿੰਨਾ ਦੁੱਧ ਹੈ?
ਇਹਨੂੰ ਸੂਈ ਨੂੰ ਪੰਦਰਾਂ ਦਿਨ, ਦਸ ਪੰਦਰਾਂ ਦਿਨ ਹੋ ਗਏ ਆ।
ਠੀਕ ਆ, ਦਸ ਤੋਂ ਪੰਦਰਾਂ ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ ਹਾਂਜੀ।
ਓਕੇ। ਤੇ ਕਿੰਨੇ ਦੁੱਧ ਤੇ ਆ
ਇਸ ਟਾਈਮ ਮੈਂ ਗਿਆਰਾਂ ਕਿਲੋ ਦੁੱਧ ਚੱਲਣ ਡਿਆ ਤੇ ਮੇਰੇ ਕੋਲ ਤੇ ਮਿਲਦੀ ਜੇ ਹੁਣ ਪਹਾੜੀ ਤੇ ਮਿਲਣ ਡਿਆ ਪਈ ਆ, ਇਹ ਕਿਸੇ ਦੇ ਘਰ ਜਾ ਕੇ ਟੀਕਾ ਲੈ ਵੀ ਸਕਦੀ ਆ।
ਠੀਕ ਆ। ਬੱਚ ਮੰਨ ਲਾ ਬੱਚਾ ਮਰ ਗਿਆ, ਚੋਣ ਚਾਨ ਦੀ ਸੌ ਦੀ ਸੌ।
ਹਾਂਜੀ ਹਾਂਜੀ, ਬਸ ਆਓ ਜੀ, ਆਓ। ਆ ਵੇਖੋ
ਅੱਛਾ, ਮੇਰੇ ਤੋਂ ਡਰਦੀ ਆ ਹਨਾ?
ਨਾ, ਵੇਖੋ ਤੁਸੀਂ
ਵੇਖੀ ਡਰ ਗਈ ਆ ਨਾ?
ਇੱਥੋਂ ਡਰ
ਠੀਕ ਆ। ਦੁੱਧ ਹੈਗਾ?
ਦੁੱਧ ਹੈਗਾ
ਠੀਕ ਆ। ਸੂਆ ਪਹਿਲਾ ਤੇ ਮਿਲਦੀ ਇੱਥੇ ਥਾਪੀ ਤੇ ਹੀ ਆ।
ਸੁਬਾ ਪਹਿਲਾਂ ਥਾਪੀ ਤੇ ਹੀ ਆ, ਕਿਤੇ ਬਸ ਪਛਾਣ ਹੋ ਕੇ ਲੱਤ ਨਹੀਂ ਮਾਰੂਗੀ ਬਾਲਟੀ ਨੂੰ ਜਾਂ ਗੁੱਟ ਨੂੰ ਲੱਤ ਨਹੀਂ ਮਾਰ ਸਕਦੀ, ਇੰਨੀ ਗਰੰਟੀ ਇਹਦੀ।
ਠੀਕ ਆ। ਤੇ ਤੋਰ ਕਰਾਈਏ ਚੈੱਕ ਇਹਦੀ, ਕੱਢੀ ਬਾਹਰ ਨੂੰ।
ਹਾਂਜੀ,
ਪਹਿਲਾ ਸੂਆ ਸੂਈ ਝੋਟੀ ਆ ਸੱਜਣੋ, ਸੂਈ ਆ, ਦੁੱਧ ਤੁਸੀਂ ਚੋ ਲੈਣਾ ਤੇ ਵੀਰ ਨੇ ਚਵਾ ਦੇਣਾ। ਬੱਚਾ ਮਰ ਗਿਆ ਤੇ ਇੱਥੇ ਥਾਪੀ ਤੇ ਆ। ਬਾਕੀ ਵੀਰ ਕਹਿੰਦਾ ਵੀ ਗਾਂਹ ਜਾ ਕੇ ਕੋਈ ਟੀਕਾ ਵੀ ਲਵਾ ਸਕਦੀ ਆ।
ਡਰ ਗਈ ਹੈ, ਡਰ ਗਈ ਹੈ।
ਹਾਂ, ਤੇ ਸੱਜਣੋ ਥੋੜੀ ਜਿਹੀ ਵੀਰ ਕਹਿੰਦਾ ਵੀ ਕੈਮਰੇ ਤੋਂ ਡਰ ਗਈ ਆ। ਤੇ ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਹੁਣ ਬੱਚਾ ਮਰ ਗਿਆ, ਉਦਾਂ ਦੇ ਵੱਧ ਹੀ ਅੱਸੀ ਚੋਂ ਮਾਨਤਾਨ ਕਰ ਦਾਂਗੇ, ਖੁੱਲਾ ਕਰ ਦਾਂਗੇ ਜਿਹੜਾ ਫੋਨ ਲਾਵੇ ਕੋਈ।
ਅੱਸੀ ਚੋਂ ਮਾਨਤਾਨ ਕਰਦੇ ਆ।
ਮਾਨਤਾਨ ਕਰ ਦਾਂਗੇ, ਖੁੱਲਾ ਕਰ ਦਾਂਗੇ।
ਠੀਕ ਆ, ਲੈ ਚੱਲ ਅੰਦਰ, ਬੰਦ ਗਈ ਉੱਥੇ। ਅੱਸੀ ਹਜ਼ਾਰ ਚੋਂ ਮਾਨਤਾਨ ਆ, ਕਿੰਨਾ ਤੁਸੀਂ ਕਰਾ ਲਓਗੇ ਤੁਹਾਡੇ ਤੇ ਆ। ਚੋਣ ਚਾਣ ਦੀ ਓਕੇ ਹੋਊਗੀ ਹੈ ਨਾ। ਇਹ ਥਣ ਚੰਗਾ ਲੱਗਾ ਕਰਮ ਵਾਲੀ ਨੂੰ ਸੱਜਣੋ। ਤੇ ਬਾਕੀ ਪਹਿਲਾਂ ਝੋਟੀ ਆ ਤੇ ਥੋੜੀ ਮਿਹਨਤ ਕਰ ਲਿਓ ਤੇ ਲਾਹੇਵੰਦ ਰਹੂਗੀ, ਕਿਉਂਕਿ ਆਉਂਦੇ ਸੂਏ ਨੂੰ ਵੀ ਚੰਗੀ ਮੈਂਹ ਬਣੂਗੀ। ਮਾੜੀ ਤਾਂ ਨਹੀਂ ਕਿਸੇ ਨੂੰ।
ਹਾਂਜੀ, ਨਾ
ਅੱਸੀ ਚੋਂ ਕਿੰਨਾ ਕੁ ਕਰ ਦਈਏ?
ਕਰਦਾ ਹੀ ਮਾਨਤਾਨ, ਕੋਈ ਨਹੀਂ, ਦੋ ਹਜ਼ਾਰ ਕਰ ਦਾਂਗੇ ਚੱਲ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਵੀਰੇ ਆਹ ਗਊ ਫਿਰ ਆਪਣੀ ਕਿਹੜਾ ਸੂਆ?
ਇਹ ਸੂਆ ਦੂਜਾ ਸੂਈ ਜੇ, ਤੇ ਦੂਜਾ ਅੱਜ ਪੰਦਰਾਂ ਦਿਨ ਹੋ ਗਏ ਸੂਈ ਨੂੰ।
ਠੀਕ ਆ।
ਆ ਬੱਚਾ ਮਗਰ ਕਾਲਾ।
ਇਹਦਾ ਬੱਚਾ ਆਹ ਕਾਲਾ, ਵੱਛਾ ਕਿ ਵੱਛੀ?
ਹਾਂ, ਵੱਛਾ ਵੱਛਾ ਜੀ, ਦੋਵੇਂ ਮਗਰ ਵੱਛੇ ਜੀ।
ਦੋਨਾਂ ਮਗਰੀ ਵੱਛੇ ਆ। ਓਕੇ।
ਹਾਂਜੀ, ਸਹੀ ਆ।
ਤੇ ਪੰਦਰਾਂ ਦਿਨਾਂ ਦੀ ਸੂਈ ਆ।
ਤੇ ਗਰੰਟੀ ਵਾਲਾ ਜਿਹੜਾ ਦੁੱਧ ਆ, ਉਦਾਂ ਵਿਖਾਵਾ ਤੀਹ ਬੱਤੀ ਦਾ ਵਾ ਤੇ ਅਠਾਈ ਕਿਲੋ ਦੁੱਧ ਹੈਗਾ।
ਇਹਦੇ ਕੋਲੇ
ਹਾਂਜੀ, ਫੈਟ ਵੀ ਪੰਜ ਪੰਜ, ਜਦੋਂ ਮਰਜ਼ੀ ਕੋਈ ਕਢਾ ਕੇ ਵੇਖ ਲਿਆ ਆਣ ਕੇ ਇੱਥੇ ਦੋ ਟਾਈਮ ਚੋਲ ਪੰਜ ਪੰਜ ਫੈਟ ਕਢਾ ਲਏ, ਜਦੋਂ ਆ ਕੇ ਦੁੱਧ ਲੈ ਜੇ ਵੇਰਕਾ ਆਪਣੇ ਮੂੰਹ ਵਾਲਿਆਂ ਨੂੰ ਪਾਈਦਾ।
ਅਠਾਈ ਕਿਲੋ ਦੁੱਧ ਚੋ ਲਵੇ ਤੇ ਪੰਜ ਪੰਜ ਫੈਂਟ ਕਢਾ ਲੇ। ਠੀਕ ਆ, ਵੀ ਫੈਂਟ ਦੀ ਵੀ ਗਾਰੰਟੀ ਤੇ ਦੁੱਧ ਦੀ ਵੀ ਗਾਰੰਟੀ।
ਤੇ ਹਾਂਜੀ, ਫੈਟ ਫੈਟ ਵਾਲੀ ਗਰੰਟੀ, ਦੁੱਧ ਦੀ ਗਰੰਟੀ ਆ। ਤੇ ਘਰੋਂ ਚੋ ਕੇ ਖੜੇ ਕੋਈ।
ਤੇ ਸੂਆ ਦੂਜਾ ਕਿ ਤੀਜਾ?
ਦੂਜਾ ਦੂਜਾ ਦੂਜਾ।
ਇਹਦੇ ਮਾਲਕਾਂ ਨੇ ਦੱਸਿਆ ਵੀ ਦੂਜਾ।
ਹਾਂ, ਹਾਂਜੀ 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 ਬਹੁਤ ਵਧੀਆ, ਵੇਖੋ ਥਣ।
ਚੱਲ ਕੋਈ ਨਹੀਂ, ਤੀਜਾ ਵੀ ਹੋਈ ਤਾਂ ਕੋਈ ਚੱਕਰ ਨਹੀਂ। ਵੱਡੀ ਗਾਂ ਆ ਗਈ। ਚੋਣ ਚਾਣ ਵੀਰੇ? ਹਾਂ, ਥਣ ਬੜੇ ਲੱਗੇ ਹਨਾ ਪੀੜੀ ਦੇ ਪਾਵਿਆਂ ਕੋ ਕਰਮਾਂ ਵਾਲੀ ਨੂੰ।
ਹਾਂਜੀ,
ਵੇਖੀ,
ਇੱਥੇ ਡਰਦੀ ਆ।
ਹਾਂ ਕੈਮਰੇ ਤੋਂ ਡਰਦੀ ਹੈ ਹਨਾ। ਤੇ ਬਾਕੀ ਨਿਆਣਾ ਪਾ ਕੇ ਚੋਣਾ ਹੈਗਾ।
ਹਾਂ, ਨਿਆਣਾ ਪਾ ਕੇ ਕੋਈ ਨਹੀਂ।
ਠੀਕ ਆ, ਤੋਰ ਇਹਦੀ ਵੀ ਕਰਾਈਏ ਚੈੱਕ। ਸੱਜਣੋ ਦੁੱਧ ਵੀਰ ਨੇ ਤੁਹਾਨੂੰ ਗਾਰੰਟੀ ਦਿੱਤੀ ਆ ਵੀ ਤੁਸੀਂ ਆਪਣਾ ਚੋ ਲੈਣਾ, ਕਿਉਂਕਿ ਸੂਇਆ ਪਸ਼ੂ ਆ ਤਾਂ ਦੁੱਧ ਚੋਇਆ ਜਾਣਾ, ਕੋਈ ਗੱਭਣ ਦਾ ਨਹੀਂ ਦੱਸਿਆ ਜਾਂਦਾ। ਵਿਖਾਲਾ ਤੀਹ ਬੱਤੀ ਦਾ ਤੇ ਅਠਾਈ ਕਿਲੋ ਦੁੱਧ ਤੇ ਪੰਜ ਪੰਜ ਫੈਂਟ ਤੇ ਕ੍ਰੋਸ ਅੰਗ ਦੀ ਵੱਡੇ ਢਾਂਚੇ ਦੀ ਗਊ ਆ, ਕੀ ਕਹਿਣੇ। ਤੇ ਟਾਈਮ ਵੀ ਜ਼ਰੂਰ ਨੋਟ ਕਰਾ ਦਈਏ ਹਨਾ। ਤੜਕੇ ਦੀ ਚਵਾਈ ਕਿੰਨੇ ਕੁ ਵਜੇ ਦੀ ਵੀਰੇ?
ਹਾਂਜੀ, ਪੰਜ ਕੁ ਵਜੇ ਦੀ ਹੋਈ
ਪੰਜ ਵਜੇ ਦੀ ਚਵਾਈ ਹੋਈ ਆ। ਤੇ ਸੱਜਣੋ ਇੱਕ ਵੱਜਿਆ ਤਾਂ ਨਹੀਂ ਹੋਣਾ ਹਜੇ ਵੀਰੇ?
ਅਜੇ, ਇੱਕ ਵਜਾ ਨਹੀਂ, ਅਜੇ ਦਸ ਪੰਦਰਾਂ ਮਿੰਟ ਘੱਟ ਹੀ ਹੈ।
ਹਾਂ, ਇੰਨਾ ਕੀ ਟਾਈਮ ਆ ਹਨਾ। ਤੇ ਬਾਕੀ ਥਣਾ ਥੁਣਾ ਲਈਆਂ ਭੂਰ ਛੱਟਾ ਓਕੇ ਰਿਪੋਰਟ ਆ,
ਕੋਈ ਨਹੀਂ, ਉਹ ਸਾਰਾ ਚੋਚ ਆ ਕੇ ਲਵੇ ਕੋਈ ਦੋ ਟਾਈਮ ਵੀਡੀਓ।
ਜਿੰਨੇ ਪੈਸੇ ਲਾਉਣੇ ਆ। ਹੈਂ,
ਹਾਂ, ਜਿਹਦੇ ਕੋਲ ਨਹੀਂ ਆਇਆ ਜਾਂਦਾ ਵੀਡੀਓ ਕਾਲ ਤੇ ਚਵਾਵੇ।
ਠੀਕ ਆ, ਠੀਕ ਆ, ਠੀਕ।
ਹਾਂਜੀ, ਦੋ ਟਾਈਮ ਚਵਾ ਕੇ ਦਵਾਂ।
ਤੇ ਇਹਦਾ ਰੇਟ ਕੀ ਰਹੂਗਾ ਸ਼ਾ?
ਇਹਦਾ ਰੇਟ ਇੱਕ ਪੰਦਰਾਂ ਤੇ ਇੱਕ ਦਸ ਚੋਂ ਮਾਨਤਾਨ ਕਰ ਦਾਂਗੇ,
ਇੱਕ ਦਸ ਚੋਂ ਮਾਨਤਾਨ ਕਰ ਦਿਆਂਗੇ।
ਕਰ ਦਾਂਗੇ।
ਹੈਂ, ਠੀਕ ਆ, ਪਰ ਇਹਨੂੰ ਕਰਦੀ ਇਹਨੂੰ ਮਾੜੀ ਜੀ ਕਰਾ।
ਹਾਂਜੀ ਹਾਂਜੀ।
ਸੱਜਣੋ ਇੱਕ ਲੱਖ ਤੇ ਦਸ ਹਜ਼ਾਰ ਚੋਂ ਵੀਰ ਕਹਿੰਦਾ ਵੀ ਮਾਨਤਾਨ ਕਰ ਦਿਆਂਗੇ, ਬਾਕੀ ਦੁੱਧ ਤੁਸੀਂ ਚੋ ਲੈਣਾ। ਮਗਰ ਵੱਛਾ, ਦੂਜਾ ਨਾ ਤੀਜਾ ਸੂਆ ਸੂਈ, ਵੱਡੇ ਢਾਂਚੇ ਦੀ ਐਨ ਸਿੱਧੀ ਕੰਗਰੋੜ ਦੀ ਗਊ ਵਿਕਰੀ ਲਈ ਵੀਰਮ ਨਗਰ ਚ। ਤੇ ਆਹ ਵੈੜ ਵੀਰੇ
ਆਹ ਜਰਸੀ ਦੀ ਵੈੜ ਜੇ ਤੇ ਆਪਣੇ ਪਹਿਲਾ ਸੂਆ ਜੇ, ਪਹਿਲਾ।
ਠੀਕ ਆ। ਹਾਂ, ਹਜੇ ਛੋਟੀ ਉਮਰ ਦੀ ਆ।
ਹਾਂਜੀ, ਛੋਟੀ ਅਜੇ ਬੱਚਾ ਹੀ ਆ, ਹਵਾਨੇ ਦੇ ਨਾੜਾਂ ਦੇ।
ਠੀਕ ਆ। ਹਾਂ, ਨਹੀਂ ਚੰਗੀ ਆ।
ਹਾਂਜੀ, ਇਹ ਬਾਈ ਕਿਲੋ ਦੁੱਧ ਇਹਦੇ ਥੱਲੇ, ਵੀਹ ਕਿਲੋ ਦੀ, ਯਾਨੀ ਕਿ ਜਿਹੜਾ ਮਰਜ਼ੀ ਆ ਵੀਹ ਕਿਲੋ ਮੰਨ ਕੇ ਆ ਜਾਏ, ਜਦੋਂ ਮਰਜ਼ੀ ਚੋਵੇ, ਦੋ ਟਾਈਮ ਚੋਵੇ, ਚਾਰ ਟਾਈਮ ਚੋਵੇ ਝੋਲੇ।
ਇਹਦੇ ਵੀਹ ਕਿਲੋ ਦੁੱਧ ਜਦੋਂ ਮਰਜ਼ੀ ਆ ਕੇ ਚੋਲੇ।
ਹਾਂਜੀ, ਇਹਦੇ ਮਗਰ ਬੱਚਾ, ਇਹਨੂੰ ਵੀ ਉਹੀ ਦਸ ਬਾਰਾਂ ਪੰਦਰਾਂ ਇਹਨੂੰ ਵੀ ਹੋ ਗਏ ਉਹਨੇ।
ਇਹਦੇ ਮਗਰ ਵੀ ਵੱਛਾ। ਇਹ ਕਿੰਨੇ ਦਿਨਾਂ ਦੀ ਸੂਈ ਆ? ਦਸ ਬਾਰਾਂ ਪੰਦਰਾਂ ਦਿਨਾਂ ਦੀ ਇਹ ਵੀ ਸੂਈ ਆ।
ਹਾਂਜੀ, ਮੱਥਾ ਵੇਖੋ, ਇਹ ਐਚ ਐਫ ਦੇ ਪੇਟੋਂ ਜਰਸੀ ਆ ਨਾ।
ਹਾਂ, ਤੋਰ ਕਰਾਈ ਚੈੱਕ। ਹਾਂ, ਤੇ ਚੋਣ ਚਾਣਾ ਵਧੀਆ, ਓਕੇ ਰਿਪੋਰਟ ਜਮਾ।
ਵਧੀਆ, ਬਿਲਕੁਲ ਓਕੇ ਰਿਪੋਰਟ।
ਤੋਰ ਇਹਦੀ ਵੀ ਕਰਾ ਦੇ ਚੈੱਕ। ਸੱਜਣੋ, ਪਲੂਣ ਸੂਈ ਵੈੜ, ਵਖਾਲਾ ਜ਼ਿਆਦੇ ਕਰਦੀ ਤੇ ਪਰ ਵੀਰ ਕਹਿੰਦਾ ਵੀਹ ਮੰਨ ਕੇ ਦੁੱਧ ਜਿਹੜਾ ਮਰਜ਼ੀ ਆ ਜੇ। ਮੈਂ ਫੇਰ ਵਾਰ-ਵਾਰ ਇਹ ਕਹਿੰਦਾ ਹੁੰਦਾ ਵੀ ਜਦੋਂ ਪਸ਼ੂ ਸੂਇਆ ਉਦੋਂ ਦੁੱਧ ਤੁਸੀਂ ਚੋਣਾ, ਅਗਲੇ ਨੇ ਦੱਸਣਾ। ਨਾੜਾਂ ਨੂੜਾਂ ਚੰਗੀਆਂ, ਜਾਤ ਕੁਆਲਿਟੀ ਵੈੜ ਤੇ ਚੰਗੀ ਆ, ਤੇ ਬੱਚਾ ਇਹਦੇ ਕੋਲੇ ਵੱਛਾ ਵਾ। ਤੇ ਵੱਛਾ ਤਾਂ ਨਹੀਂ ਛੱਡਦੇ ਹੋਣੇ ਆਪਾਂ?
ਝੱਡੀ ਦਾ ਹਜੇ
ਅੱਛਾ, ਠੀਕ ਆ। ਵੀ ਚੋਣ ਟਾਈਮ ਮੂੰਹ ਲਵਾਉਣੇ ਆ।
ਮੂੰਹ ਲਵਾ ਕੇ ਨਿਆਣਾ ਪਾ ਕੇ ਦਿੰਦਾ ਸੀ, ਤੁਹਾਡੇ ਤੇ ਨਹੀਂ ਨਾ ਕੀਤੀਆਂ।
ਓਕੇ ਓਕੇ ਓਕੇ, ਠੀਕ ਆ। ਆ ਵੇਖੋ ਸੱਜਣੋ, ਗਾਂ ਨੂੰ ਲੇਵਾ ਵਿਰਲਾਂ ਤੇ ਥਣ ਤਾਂ ਕੱਢ ਜਾਂਦੀ ਹੋਣੀ ਚਵਾਈ ਵਾਲਾ ਪੂਰਾ।
ਥਣ ਵਧੀਆ ਕੱਢ ਜਾਂਦੀ ਚੋਂ।
ਇਹਦਾ ਫਿਰ ਰੇਟ ਕੀ ਰਹੂਗਾ?
ਇਹਦਾ ਪਝੱਤਰ ਚੋਂ ਕਰ ਦਾਂਗੇ ਮਾਨਤਾਨ।
ਇਹਦਾ ਪਝੱਤਰ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ ਤੇ ਦੁੱਧ ਅਗਲਾ ਆਪਦਾ ਚੋਲੇ ਤਸੱਲੀ ਆ।
ਹਾਂਜੀ, ਆਪਣਾ ਚੌਕੇ ਚਲੇ। ਹਾਂਜੀ, ਤੁਹਾਡੀ।
ਓਕੇ ਰਿਪੋਰਟ ਹਨਾ। ਠੀਕ ਆ। ਤੇ ਉਹ ਗਊ ਵਿਖਾਉਣੀ ਆ ਲਾਲ, ਇਹਦਾ ਕੀ ਹਿਸਾਬ ਕਿਤਾਬ ਆ ਵੀਰੇ?
ਹਾਂਜੀ ਹਾਂਜੀ, ਇਹਦੇ ਹੁਣ ਦੂਜਾ ਸਾਹੀਵਾਲ ਗਾਂ ਵਾ ਤੇ ਸਾਹੀਵਾਲ ਜਰਸੀ ਕ੍ਰੋਸ ਆ, ਤੇ ਇਹਦੇ ਰਹਿ ਗਏ ਜੇ ਹੁਣ ਦਸ ਦਿਨ ਰਹਿ ਗਏ ਸਿਰਫ ਹੁਣ।
ਠੀਕ ਆ। ਇਹਦੇ ਦਸ ਦਿਨ ਰਹਿ ਗਏ ਸੂਣ ਚ।
ਹਾਂ ਹਾਂਜੀ ਹਾਂਜੀ,
ਓਕੇ। ਤੇ ਇਹਦਾ ਤੇਰੀ ਘਰੇ ਹੀ ਚੋਈ ਆ।
ਇਹ ਘਰੇ ਚੋਈ ਆ, ਘਰੇ ਆਪਣੇ ਤਿੰਨ ਚਾਰ ਸੂਏ, ਤਿੰਨ ਜਿਹੜੇ ਘਰੇ ਚੋਏ ਨੇ।
ਠੀਕ ਆ। ਤੇ ਇਹ ਦੁੱਧ ਕਿੰਨਾ ਕੁ ਦੇਣ ਦੀ ਸੱਜਰ?
ਇਹ ਵੀਹ ਵੀਹ ਕਿਲੋ ਦੀ ਗਰੰਟੀ ਇਹਦੀ ਆ, ਵਧੀਆ ਦਿੰਦੀ ਆ, ਅਠਾਰਾਂ ਤੋਂ ਵੀਹ ਕਿਲੋ ਵਧੀਆ ਦੇਈ ਜਾਂਦੀ।
ਵੀਹ ਕਿਲੋ ਦੁੱਧ ਦੇਣ ਦੀ ਆ ਕ੍ਰੋਸ ਅੰਗ ਚ ਹੈ।
ਹਾਂਜੀ, ਕ੍ਰੋਸ ਰੰਗ ਦੇ ਵਿੱਚ। ਆਹ ਵੇਖੋ ਝੋਲ ਵੇਖੋ ਕਿੰਨੀ ਹੈ ਜੇ।
ਲੇਵਾ ਬਹੁਤ ਬਣਾਉਂਦੀ ਆ।
ਹਾਂਜੀ, ਆਹ ਵੇਖੋ,
ਹਾਂ,
ਜਿੱਦਾਂ ਮਰਜ਼ੀ ਬਹਿ ਜਾਓ ਇਹਦੇ।
ਠੀਕ ਆ ਠੀਕ ਆ ਠੀਕ ਆ। ਵੀ ਲੱਛਣਾਂ ਵਾਲੀ ਨੀ ਗੀ।
ਨਾ ਨਾ, ਹਾਂਜੀ, ਠੰਡੀ।
ਕੱਢੀ ਬਾਹਰ ਇਹਨੂੰ। ਦਿਨ ਦਸ ਹਜੇ ਲੈ ਜੂ, ਵੱਧ ਵੀ ਲਿਜਾ ਸਕਦੀ, ਦੋ ਘੱਟ ਨਹੀਂ।
ਹਾਂਜੀ, ਬਾਅਦ ਵੀ ਦੋ ਚਾਰ ਦਿਨ ਲੈ ਸਕਦੀ।
ਇਹ ਇਹਦਾ ਰੇਟ ਕੀ ਕਰਾਂਗੇ?
ਇਹਦਾ ਚਾਲੀ ਚੋਂ ਕਰ ਦਾਂਗੇ ਮਾਂ।
ਜਾਇਜ਼ ਜੀ ਦੇ ਦਈਏ।
ਹਾਂਜੀ ਹਾਂਜੀ, ਕੋਈ ਨਹੀਂ, ਫੋਨ ਲਾਵੇ ਕਰ ਲਾਂਗੇ ਜਦੋਂ।
ਠੀਕ ਆ। ਫੋਨ ਲਾਵੇ ਵੀਰ ਕਹਿੰਦਾ ਮੁੱਲ ਚਾਲੀ ਹਜ਼ਾਰ ਆ, ਬਾਕੀ ਤੁਹਾਡਾ ਸੌਦਾ ਕਿੱਥੇ ਹੋ ਜਾਂਦਾ ਉਹ ਤੁਹਾਡੇ ਤੇ ਡਿਪੈਂਡ ਰਹੂਗਾ। ਤੇ ਬਾਕੀ ਦਸ ਦਿਨ ਸਾਂਭਣੀ ਪੈਣੀ ਆ। ਤੇ ਮੰਨ ਲਓ ਵੀ ਵਧੀਆ ਦੁੱਧ ਵਾਲੀ ਗਊ ਆ, ਘਰੇ ਬਾਈ ਦੀ ਚੋਈ ਭਾਲੀ ਆ। ਬਾਕੀ ਤਕਰੀਬਨ ਇਹ ਨੋਟ ਕਰ ਲਿਓ, ਦੂਜੇ ਪਸ਼ੂ ਸਾਰੇ ਸੂਏ ਸਵਾਏ ਆ। ਕੱਦ ਵੇਲ ਚੈੱਕ ਕਰ ਲਓ, ਜਾਤ ਕੁਆਲਿਟੀ ਚੈੱਕ ਕਰ ਲਓ, ਪ੍ਰਿੰਟ ਚੰਗਾ।
ਤੇ ਝੋਟੀ ਨੂੰ ਕੈਮਰਾ ਆਪਾਂ ਫੇਰ ਮਾਰ ਦਈਏ ਕਿ ਫੇਰ ਤੁਸੀਂ ਇੱਕ ਵਾਰੀ ਕੱਦ ਕਾਠ ਇਹਦਾ ਅੱਸੀ ਹਜ਼ਾਰ ਚ ਮਾਨਤਾ ਨਾ।
ਹਾਂਜੀ ਹਾਂਜੀ।
ਇਹ ਤੁਹਾਡੇ ਤੇ ਡਿਪੈਂਡ ਆ ਸੱਜਣੋ, ਤੁਸੀਂ ਕਿੱਥੇ ਸੌਦਾ ਵੀਰ ਨਾਲ ਕਰ ਲੈਣਾ। ਝੋਟੀ ਪਲੂਣ ਸੂਈ ਆ, ਦੁੱਧ ਜਿੰਨਾ ਦੱਸਿਆ ਚੋਇਆ ਜਾਣਾ। ਬੱਚਾ ਮਰ ਗਿਆ। ਤੇਰੇ ਕੋਲੇ ਵੀਡੀਓ ਵੀ ਹੋਊਗੀ ਬੱਚੇ ਦੀ, ਹਨਾ?
ਬੱਚੇ ਦੀ ਹੈਗੀ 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 ਸੱਚ, ਹਾਂ ਹੈਗੀ ਹੈਗੀ।
ਜੇ ਕੋਈ ਵੇਖਣੀ ਚਾਹਵੇ, ਅਗਲਾ ਕਹਿੰਦਾ ਇਹ ਨਾ ਹੋਵੇ ਝੂਠ ਮਾਰਦੇ ਹੁਣ ਤੇ ਵੀ ਜ਼ਿਆਦੇ ਟਾਈਮ ਦੀ ਸੂਈ ਹੋਵੇ।
ਨਹੀਂ ਨਹੀਂ, ਹੈਗੀ ਹੈਗੀ, ਬੱਚੇ ਦੀ ਹੈਗੀ ਇੱਥੇ ਬੱਚੇ ਬੱਚੇ ਦੀ ਵੀਡੀਓ ਹੋਊਗੀ, ਬੱਚੇ ਬੱਚਿਆਂ ਦੇ ਵਿੱਚ ਹੀ ਬੱਚਾ ਸੀ।
ਵੱਛਿਆਂ ਦੇ ਵਿੱਚ ਹੀ ਬੱਚਾ।
ਹੂੰ।
ਕੱਟਾ ਸੀ ਕਿ ਕੱਟੀ?
ਕੱਟਾ ਕੱਟਾ ਹੈ।
ਕੱਟਾ ਸੀਗਾ ਸੱਜਣੋ। ਤੇ ਇੱਕ ਵਾਰੀ ਆਪਾਂ ਕੈਮਰਾ ਫੇਰ ਤੁਹਾਨੂੰ ਮਾਰ ਦਈਏ ਗਊਆਂ ਤੇ ਵੀ ਤੁਸੀਂ ਫੇਰ ਇੱਕ ਵਾਰੀ ਕੋਈ ਚੀਜ਼ ਰਹਿ ਗਈ ਤਾਂ ਚੈੱਕ ਕਰ ਲਓ। ਵੀਰਮਾ ਨਗਰ ਮਜੀਠਾ ਤੇ ਨੇੜੇ ਮੰਨ ਲਓ ਅੰਮ੍ਰਿਤਸਰ ਦੇ ਆ ਜਾਈਦਾ। ਤੇ ਆਹ ਗਾਂ ਦੇ ਥੱਲੇ ਬਹੁਤ ਚੰਗਾ ਦੁੱਧ, ਜਿਵੇਂ ਵੀਰ ਨੇ ਦੱਸਿਆ ਤੁਹਾਨੂੰ, ਤੇ ਅੱਧੇ ਟਾਈਮ ਦੇ ਵਿੱਚ ਹੀ ਸੋਹਣਾ ਲੇਵਾ ਤਿਆਰ ਕਰੀ ਫਿਰਦੀ ਆ ਤੇ ਵੱਡੇ ਢਾਂਚੇ ਦੀ ਗਊ ਆ। ਕਰਕੇ ਤਸੱਲੀ ਕਰਿਓ ਖਰੀਦਦਾਰੀ। ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ ਵੀਡੀਓ ਨੂੰ ਐਂਡ ਤੱਕ ਵੇਖਣ ਲਈ।